ਜੀ ਬੰਨ ਬੰਨ ਦੀ ਕੋਸ਼ਿਸ਼ ਹਜੇ ਕੋਈ ਨਹੀਂ ਕੀਤੀ ਕੱਲ ਆਏ ਸੀ ਕੁਝ ਅਧਿਕਾਰੀ ਉਹਦੀ ਮਿੰਨਤੀ ਕਰਕੇ ਸੀ ਕਿ ਇਹ ਡੂੰਗਾ ਕਿੰਨਾ ਆ ਇਹ ਲੰਬਾਈ ਇਹਦੀ ਕਿੰਨੀ ਹੈਗੀ ਆ ਉਹ ਸਾਰਾ ਕੁਝ ਉਹਦੀ ਮਿੰਤੀ ਮੰਤੀ ਕਰਕੇ ਲੈ ਗਏ ਨੇ ਐਸਟੀਮੇਟ ਵਗੈਰਾ ਜੋ ਵੀ ਉਹਨਾਂ ਦਾ ਕੋਈ ਪ੍ਰੋਸੈਸ ਕੋ ਦਾ ਕੋਈ ਪ੍ਰੋਸੀਜਰ ਹੁੰਦਾ ਹੋਏਗਾ ਉਸ ਤੋਂ ਇਲਾਵਾ ਕੋਈ ਵੱਡਾ ਅਧਿਕਾਰੀ ਜਿਹੜਾ ਕੋਈ ਅਫਸਰ ਕੋਈ ਵੱਡਾ ਜਿਹੜਾ ਇਸ ਡਿਪਾਰਟਮੈਂਟ ਦਾ ਜਾਂ ਇਦਾਂ ਸੰਬੰਧ ਡੀਸੀ ਐਸਡੀਐਮ ਸਾਹਿਬ ਕੋਈ ਇਦਾਂ ਕੋਈ ਇਦਾਂ ਦਾ ਅਧਿਕਾਰੀ ਜਿਹੜਾ ਉਹ ਹਜੇ ਤੱਕ ਸਾਡੇ ਕੋਲ ਨਹੀਂ ਆਇਆ ਜੀ ਅਜੇ ਤਾਂ ਕੋਈ ਫਿਰ ਤੁਹਾਡਾ ਸੰਪਰਕ ਟੁੱਟਿਆ ਪਿਆ ਜਿਵੇਂ ਆਵਾਜ਼ ਛੁਣ ਆ ਸੰਪਰਕ ਆਵਾਜ਼ਾਈ ਨੇ ਪਾਣੀ ਚੋਂ ਲੰਘ ਕੇ ਜਿੱਥੇ ਵੀ ਜਾਣਾ ਜਾਂਦੇ ਆਂ ਜੀ ਤੇ ਵੈਸੇ ਤਾਂ ਇਹ ਆ ਵੀ ਆਪਾਂ ਦੇ ਉਸ ਦਿਨ ਜਿੱਦਣ ਇੱਥੇ ਰਾਤ ਪਾਣੀ ਦਾ ਇੰਨਾ ਜ਼ੋਰ ਸੀ ਸਾਨੂੰ ਜੋ ਮਦਦ ਚਾਹੀਦੀ ਸੀ ਛੋਟੀ ਮੋਟੀ ਵੀ ਮਿੱਟੀ ਦੀਆਂ ਬੋਰੀਆਂ ਹੀ ਚਾਹੀਦੀਆਂ ਸੀ ਸਾਨੂੰ ਹੋਰ ਕੀ ਚਾਹੀਦਾ ਹੋਰ ਉਹ ਦੇ ਵੀ ਕੀ ਸਕਦੇ ਸੀ ਸਾਨੂੰ ਉਹ ਵੀ ਮਿਲਿਆ ਪਰ ਉਹ ਅੱਜ ਤੱਕ ਵੀ ਸਾਡੀ ਕੋਈ ਇਹਦੀ ਸੁਣਵਾਈ ਨਹੀਂ ਕੀਤੀ ਗਈ ਤੇ ਹੁਣ ਤਾਂ ਅਸੀਂ ਕੀ ਕਹਿੰਦੇ ਵੀ ਉਹਦੇ ਵਾਹੀ ਗੁਰੂ ਦੇ ਪਰੋਸੇ ਹੀ ਆ ਜਾਂ ਜਿਹੜੀਆਂ ਸਿੱਖ ਸੰਗਤਾਂ ਜਾਂ ਹੋਰ ਸਾਡੇ ਮਦਦ ਕਰਨ ਵਾਸਤੇ ਆ ਰਹੇ ਨੇ ਲੋਕ ਇਹ ਉਹਨਾਂ ਦਾ ਸਾਰਾ ਚੱਲ ਰਿਹਾ ਵੀ ਲੋਕਾਂ ਦਾ ਪਸ਼ੂਆਂ ਦਾ ਵੀ ਚਾਰਾ ਜਿਹੜਾ ਮਿਲ ਰਿਹਾ ਤੇ ਜਿਹੜੇ ਸਾਡੇ ਪਿੰਡਾਂ 'ਚ ਰਹਿ ਰਹੇ ਉਹਨਾਂ ਨੂੰ ਵੀ ਜਿਹੜੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਹੋ ਰਹੀਆਂ। ਕੋਈ ਤਰੀਕ ਨੂੰ ਪਾਣੀ ਆਉਣਾ ਸ਼ੁਰੂ ਹੋ ਗਿਆ ਸਾਮ ਨੂੰ। ਠੀਕ ਹੈ। 25 ਤਰੀਕ ਨੂੰ ਟਾਂਡੇ ਲੱਗੋ ਬੰਟ ਟੁੱਟਦਾ ਹੈ। ਔਰ 25 ਤਰੀਕ ਨੂੰ ਇਹ ਟੁੱਟ ਜਾਣਾ ਸੀ ਕਿਉਂਕਿ ਸਾਰਾ ਟਾਂਡੇ ਵਾਲਾ ਪਾਣੀ ਵੀ ਇੱਥੇ ਆਉਣਾ ਸੀ। ਅਸੀਂ ਵੀਡੀਓ ਸਾਬ ਨਾਲ ਵੀ ਗੱਲ ਕੀਤੀ ਆ ਕਿ ਹਨ ਨੂੰ ਤੁਸੀਂ ਸਾਡੀ ਕੀ ਮਦਦ ਕਰ ਸਕਦੇ ਹੋ? ਉਹ ਕਹਿੰਦੇ ਕਿ ਇਹ ਤੁਸੀਂ ਇੱਥੋਂ ਚਲੇ ਜਾਓ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਡੇ ਬੰਨ ਬੰਨਣ ਦੇ ਵਿੱਚ ਮਦਦ ਕਰੋ ਤਾਂ ਜੋ ਬੰਨ ਟੁੱਟੇ ਨਾ ਤੇ ਅਸੀਂ ਸਾਨੂੰ ਜਾਣ ਦੀ ਜ਼ਰੂਰਤ ਨਾ ਪਵੇ ਪਰੰਤੂ ਅਜਾ ਕੁਛ ਨਹੀਂ ਹੋਇਆ ਇੱਥੋਂ ਤੱਕ ਸਾਨੂੰ ਖਾਲੀ ਸੈਂਡ ਬੈਗ ਤੱਕ ਵੀ ਪ੍ਰੋਵਾਈਡ ਨਹੀਂ ਹੋਇਆ ਸਾਡੇ ਪਿੰਨੇ ਪੂਰੀ ਕੋਸ਼ਿਸ਼ ਕੀਤੀ 12 ਵਜੇ ਇੱਥੋਂ ਬੰਨ ਟੁੱਟਣ ਲੱਗਾ ਸੀ ਅਸੀਂ 12 ਵਜੇ ਬੰਨ ਬੰਨਿਆ ਔਰ ਤੁਹਾਡੇ ਕੋਲ ਲਾਸਟ 5 ਵਜੇ ਸਵੇਰੇ ਸਾਡੀ ਜਦੋਂ ਜਾਦੇ ਬਾਅਦ ਅਸੀਂ ਕਿ ਜੀਸੀਬੀ ਵੀ ਲੈ ਕੇ ਲਈ ਸੀ ਇੱਥੇ ਤੇ 5 ਵਜੇ ਸਾਡੇ ਕੋਲ ਜਿਹੜਾ ਪਾਣੀ ਵਰ੍ਹ ਰਿਹਾ ਸੀ ਉਹ ਹੈਲਪ ਲਾਈਨ ਕਿਤੇ ਹੈਲਪ ਤੇ ਫੋਨ ਕਰੋ ਸਰਕਾਰ ਵਾਲੋ ਕੀ ਅਸਰ ਪਿਆ ਸਰ ਹੈਲਪ ਲਾਈਨ ਤੇ ਉਹ ਤਾਂ ਫੋਨ ਚੱਕਦੇ ਸੀ ਪਰ ਉਹ ਫੋਨ ਚੱਕ ਕੇ ਇੰਨੀ ਗੱਲ ਕਹਿੰਦੇ ਕਿ ਤੁਹਾਡੀ ਕੰਪਲੇਟ ਅਸੀਂ ਫਾਰਵਰਡ ਕਰ ਦਾਂਗੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡੀ ਕਿਸੇ ਅਧਿਕਾਰੀ ਨਾਲ ਗੱਲ ਕਰਾਓ ਜਾਂ ਸਾਨੂੰ ਉਹਨਾਂ ਦਾ ਨੰਬਰ ਦਿਓ ਪਰੰਤੂ ਕਹਿੰਦੇ ਨਹੀਂ ਅਸੀਂ ਤੁਹਾਡੀ ਗੱਲ ਸੁਣ ਲਈ ਅਸੀਂ ਫਾਰਵਰਡ ਕਰ ਦਾਂਗੇ ਅਸੀਂ ਕਿੰਨੇ ਦਿਨ ਬਾਅਦ ਅਧਿਕਾਰੀ ਆਏ ਅਧਿਕਾਰੀ ਸਰ 26 ਤਰੀਕ ਨੂੰ ਐਕਸ਼ਨ ਸਾਹਿਬ ਆਏ ਸੀ ਪਰਲ ਸ਼ਾੜ ਤੇ ਇਧਰ ਨਹੀਂ ਆਏ ਪਰਲ ਸ਼ਾੜ ਤੇ ਆਏ ਸੀ ਔਰ ਉਹ 26 ਤਰੀਕ ਨੂੰ ਹਨ ਉਹਦੋਂ ਵਾਂਸ ਕੀ ਲੈਣੇ ਸੀ ਉਹਨਾਂ ਕੋਲ 26 ਤਰੀਕ ਨੂੰ ਉਹਨਾਂ ਨੂੰ ਤੁਹਾਨੂੰ ਤਾਂ 25 ਤਰੀਕ ਨੂੰ ਮਦਦ ਚਾਹੀਦੀ ਸੀ ਬੰਨਣ ਵਾਸਤੇ ਉਹ ਤਾਂ ਬੰਨਿਆ ਨਹੀਂ ਗਿਆ ਸਾਡੇ ਪਿੰਡ ਦੇ ਲੋਕ ਸਾਰੀ ਰਾਤ ਇੱਥੇ ਜਾਗਦੇ ਰਹੇ ਨੇ ਇਸੇ ਤੋਂ ਬੰਦ ਉੱਪਰ ਰਹੇ ਨੇ ਔਰ ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਘਰੋਂ ਖਾਤ ਵਾਲੇ ਕੱਟੇ ਲਿਆ ਕੇ ਖਾਲੀ ਬੋਰੀਆਂ ਲਿਆ ਕੇ ਉਹਦੇ ਨਾਲ ਬੰਨ ਬੰਨਿਆ ਗਿਆ ਸੀ ਇਹ ਆ ਸਾਡੇ ਸਰਕਾਰਾਂ ਸਾਡੇ ਪ੍ਰਸ਼ਾਸਨ ਦੇ ਜਿਹੜੇ ਆ ਆ ਗਾਹਾਂਵ ਪਰਬੰਧ ਜਿਹੜੇ ਤੁਸੀਂ ਕਹਿੰਦੇ ਹੋ ਨਾ ਗਾਹਾਂਵ ਪਰਬੰਧ ਹੋ ਰਹੇ ਨੇ ਇਹ ਗਾਹਾਂਵ ਪਰਬੰਧ ਸੀਗੇ ਮਸਲਾ ਜੀ ਸਾਡੇ ਆ ਪਾੜ ਪਿਆ ਆ 1.5 200 ਫੁੱਟ ਦਾ ਪਾੜਿਆ ਇੱਥੇ ਤੇ ਇਹ ਜਿਹੜਾ ਆ ਅਸੀਂ ਕੰਨਿਆ ਵੀ ਜਲਦੀ ਤੋਂ ਜਲਦੀ ਜਿਹੜਾ ਆ ਮੁਰੰਮਤ ਹੋਣੀ ਚਾਹੀਦੀ ਇਹਦੀ ਅਧਿਕਾਰੀ ਕੋ ਆਇਆ ਕੋ ਪਾ ਕੋਈ ਅਧਿਕਾਰੀ ਨਹੀਂ ਆਇਆ ਸਾਡੇ ਕੋਈ ਤੱਕ ਕਿ ਇਹਨੇ ਨਹੀਂ ਪੁੱਛਿਆ ਸਾਨੂੰ ਆਣ ਕੇ ਅਜੇ ਤੱਕ ਇਦਾਂ ਹੀ ਆ ਜੀ ਕਿੱਦਾਂ ਜਾ ਰਹੇ ਪਿੰਡ ਚ ਪਿੰਡ ਚ ਜੀ ਅਸੀਂ 4-5 ਕਿਲੋਮੀਟਰ ਘੁੰਮ ਕੇ ਜਿਹੜਾ ਇਹ ਫੇਰ ਜਾਂਦੇ ਆ ਜੀ ਜੇ ਆਪਾਂ ਨੂੰ ਗੱਲੜੀਆਂ ਨੂੰ ਜਾਣਾ ਪੈਂਦਾ ਤੇ 4-5 ਕਿਲੋਮੀਟਰ ਘੁੰਮ ਕੇ ਤੇ ਫੇਰ ਆਪਾਂ ਉਧਰ ਨੂੰ ਜਾਂਦੇ ਆ ਤੇ ਹਜੇ ਤੱਕ ਸਾਡੇ ਕੋ ਕੋਈ ਨਹੀਂ ਪਹੁੰਚਿਆ ਕਿ ਪ੍ਰਸ਼ਾਸਨ ਅਧਿਕਾਰੀ ਨੇ ਸਾਡੀ ਕੋਈ ਸਾਰ ਨਹੀਂ ਲਈ ਅਜੇ ਤੱਕ